ਬਸੀ ਗੁਲਾਮ ਹੁਸੈਨ ਖੱਡ 'ਚ 1 ਕਰੋੜ 90 ਲੱਖ ਦੀ ਰੇਤ ਵੇਚੀ ਗਈ, ਮਾਫੀਆ ਨੂੰ 1 ਕਰੋੜ 30 ਲੱਖ ਦਾ ਜੁਰਮਾਨਾ।
ਜਿਹੜੀ ਆ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਰੇਤਾ ਦੀ ਖੱਡ ਚਲਾਈ ਗਈ ਆ, ਉਹਦੇ ਬਾਰੇ।
ਇਹ ਆਪਾਂ ਇਸ ਵਕਤ ਬਸੀ ਗੁਲਾਮ ਹੁਸੈਨ ਸਾਈਟ ਤੇ ਖੜੇ ਹਾਂ ਜੀ Hoshiarpur ਦੀ, ਜਿੱਥੇ ਤਕਰੀਬਨ 28 ਹੈਕਟੇਅਰ ਦੀ ਜਗ੍ਹਾ ਰਕਬਾ ਹੈ ਜੀ ਇਹਦਾ ਸਾਈਟ ਦਾ। ਤੇ ਇੱਥੋਂ ਰੋਜ਼ ਤਕਰੀਬਨ 150 ਦੇ ਕਰੀਬ ਟਰਾਲੀਆਂ ਇੱਥੋਂ ਅਸੀਂ ਸਪਲਾਈ ਕਰਦੇ ਹਾਂ, ਜੋ ਕਿ ਸਰਕਾਰੀ ਰੇਟ ਤੇ ਦਿੰਦੇ ਹਾਂ 5.5 ਰੁਪਏ ਦੇ ਹਿਸਾਬ ਨਾਲ। ਤੇ ਇਹਦੇ ਨਾਲ ਪਬਲਿਕ ਦੇ ਵਿੱਚ ਵੀ ਕਾਫੀ ਰਿਲੀਫ ਮਿਲਦਾ ਆ ਤੇ ਪਲੱਸ illegal mining ਤੇ ਵੀ ਰੋਕ ਪੈਂਦੀ ਹੈ, ਜਦੋਂ ਮਾਰਕੀਟ ਦੇ ਵਿੱਚ ਹੀ ਇਸ ਰੇਟ ਦੇ ਉੱਤੇ ਮਟੀਰੀਅਲ ਵਿਕਦਾ ਹੈ। ਤੇ ਸਰਕਾਰ ਨੂੰ ਨਾਲ ਵੀ, ਇਹਦੇ ਨਾਲ ਨਾਲ ਸਰਕਾਰ ਨੂੰ ਵੀ ਜੋ ਮਾਲੀਆ ਹੈ ਉਹ ਵੀ ਕਾਫੀ ਜਨਰੇਟ ਹੁੰਦਾ ਹੈ। ਤਕਰੀਬਨ ਰੋਜ਼ ਦਾ 1.5 ਤੋਂ 2 ਲੱਖ ਰੁਪਇਆ ਜਨਰੇਟ ਹੋ ਰਿਹਾ ਵਾ ਸਰਕਾਰੀ ਮਾਲੀਆ। ਤੇ ਪਿਛਲੇ ਕੁਝ ਸਮੇਂ ਤੋਂ ਅਪ੍ਰੈਲ ਤੋਂ ਜੇ ਗੱਲ ਕਰੀਏ, 1 ਕਰੋੜ 19 ਲੱਖ ਰੁਪਈਆ ਇਸ ਸਾਈਟ ਤੋਂ ਅਸੀਂ ਸਰਕਾਰ ਦਾ ਮਾਲੀਆ ਇਕੱਠਾ ਕਰ ਚੁੱਕੇ ਹਾਂ।
ਤੇ ਗੱਲ ਕਰੀਏ ਕਿ ਰੂਲ 75 ਦੀ ਜਿਹੜੀ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਜਿਹੜਾ ਰੂਲ 75 ਦੀ ਗੱਲ ਕਰੀਏ, ਰੂਲ 75 ਚੱਲ ਰਿਹਾ, ਉਹਦੇ ਵਿੱਚ ਕਿੰਨੇ ਕੁ ਜਿਹੜਾ ਆਪਣੇ Hoshiarpur ਤੋਂ ਜਿਹੜਾ ਵਾ ਕਿੰਨਾ ਕੁ ਫਾਇਦਾ ਹੋਇਆ ਪੰਜਾਬ ਸਰਕਾਰ ਨੂੰ?
ਰੂਲ 75 ਦੇਖੀਏ ਜੀ, ਰੂਲ 74 75 ਹੈ ਜਿਹੜਾ illegal ਮਾਈਨ ਮਟੀਰੀਅਲ ਦੀ ਟਰਾਂਸਪੋਰਟੇਸ਼ਨ ਨੂੰ ਲੈ ਕੇ ਹੈ ਵੀ ਆਪਾਂ ਉਹਨਾਂ ਨੂੰ ਪੈਨਲਟੀ ਇੰਪੋਜ਼ ਕਰਨੀ ਹੈ ਜਿਹੜੇ ਟਰਾਂਸਪੋਰਟੇਸ਼ਨ ਇਹੋ ਜਿਹਾ ਮਟੀਰੀਅਲ ਕਰ ਰਹੇ ਨੇ। ਤੇ ਉਹਨੂੰ ਅਸੀਂ ਹੁਣ ਤੱਕ ਜਨਵਰੀ 2023 ਤੋਂ ਲੈ ਕੇ ਹੁਣ ਤੱਕ ਅਸੀਂ 1 ਕਰੋੜ 30 ਲੱਖ ਰੁਪਏ ਦੇ ਕਰੀਬ ਅਸੀਂ ਉਹ ਇੰਪੋਜ਼ ਕਰਕੇ ਰਿਕਵਰ ਕਰ ਚੁੱਕੇ ਹਾਂ। ਤੇ ਸਾਡੇ ਵੱਲੋਂ ਕੋਸ਼ਿਸ਼ ਪੂਰੀ ਇਹੀ ਹੈ ਕਿ illegal mining ਨੂੰ ਰੋਕਦੇ ਹੋਏ ਜਿੰਨਾ ਵੱਧ ਤੋਂ ਵੱਧ ਅਸੀਂ ਮਟੀਰੀਅਲ ਸਰਕਾਰੀ ਲੀਗਲ ਸਾਈਟਸ ਤੋਂ ਅਸੀਂ ਪ੍ਰੋਵਾਈਡ ਕਰਾ ਸਕੀਏ, ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਤੇ ਹੋਰ ਵੀ ਸਰ ਇੱਦਾਂ ਦੀਆਂ ਖੱਡਾਂ ਚੱਲੂਗੀਆਂ ਜੀ ਸਾਨੂੰ?
ਹਾਂਜੀ, ਇਦਾਂ ਦੀ ਖੱਡਾਂ ਹੋਰ ਮਹਿਲਾਂ ਵਾਲੀ, ਕੁਕਰੋਵਾਲ ਚੱਲਦੀਆਂ ਨੇ। ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਰੇਸ਼ਨਲ ਕਰਨ ਦੀ। ਤੇ ਮੇਰੀ ਤੁਹਾਡੇ ਰਾਹੀਂ ਅਪੀਲ ਹੈ ਸਾਰੇ ਲੋਕਾਂ ਨੂੰ ਵੀ ਜੇਕਰ ਕੋਈ Hoshiarpur ਦੇ ਵਿੱਚ ਆਪਣੀ ਕੋਈ mining ਸਾਈਟ ਕੋਈ ਜਿੱਥੇ ਪੋਟੈਂਸ਼ੀਅਲ ਹੈਗਾ ਵਾ ਐਡ ਕਰਵਾਉਣਾ ਚਾਹੁੰਦਾ ਡਿਸਟ੍ਰਿਕਟ ਸਰਵੇ ਰਿਪੋਰਟ, ਤਾਂ ਸਾਡੇ ਦਫ਼ਤਰ ਨਾਲ ਤਾਲਮੇਲ ਕਰ ਸਕਦਾ ਹੈ, ਅਸੀਂ ਕਰਵਾ ਸਕਦੇ ਹਾਂ ਕੰਮ।